ਮਿੱਤਰੋ, 22 ਮਾਡਲ ਮਸ਼ੀਨ ਲਿਆਂਦੀ ਆ ਤੁਹਾਡੇ ਵਾਸਤੇ, 22 ਮਾਡਲ। ਬਾਈ ਪਤਾ ਮੈਂ ਕਿਉਂ ਕਿਹਾ? ਕਿਉਂਕਿ 22 ਵਰਗੀ ਆ, ਪਰ ਮਾਡਲ ਤਾਂ ਮਿੱਤਰੋ 15, ਨਿਊ ਫਰੈਂਡਜ਼ 913। ਧਰਮੇ ਉਰੇ ਲਿਆ, ਦੇਖੀ, ਵਾਕਈ 22 ਮਾਡਲ ਵਰਗੀ ਕੰਡੀਸ਼ਨ ਹੈ।
ਟਾਇਰ ਚੈੱਕ ਕਰਾ ਦਿਓ ਜੀ ਅੱਗੇ।
ਟਾਇਰ ਨਾਲ ਦੇ ਨੇ, ਦੇਖ ਲੈ ਹਾਲੇ ਤੱਕ ਇਹਦੇ।
ਨਾਲ ਦੇ ਟਾਇਰ 80 ਪੈਸੇ, 80 85 ਪੈਸੇ ਆ ਜੀ।
ਜਮੀ ਘੱਟ ਚੱਲੀ ਹੋਈ ਹੈ ਯਾਰ, ਕੰਡੀਸ਼ਨ ਦੀ ਸਾਰੀ ਨਵੀਂ ਆ, ਓਰੀਜਨਲ ਆ ਦੇਖ। ਹੈਂ?
ਕਿਤੇ ਰੰਗ ਨਹੀਂ ਵੱਜਿਆ।
ਕਿਤੇ ਰੰਗ ਨਹੀਂ ਵੱਜਿਆ।
ਸਟਾਰ ਵਾਕਰਾਂ ਦੇ ਨਾਲ ਦਾ ਰੰਗ 90 ਪੈਸੇ ਪਿਆ ਜੀ।
ਆ ਜਾ ਕਰਾਂ, ਦਿਖਾਈ ਦੇ, ਕਰਵਾਈ ਦੇ ਚੈੱਕ। ਲੈ।
ਹਜੇ ਤੱਕ ਕੋਈ ਐਸਐਮਐਸ ਨਹੀਂ ਲੱਗਿਆ ਹੈਗਾ ਇਹਦੇ।
15 ਮਾਡਲ ਕੰਡੀਸ਼ਨ ਆ, ਇੰਨੀ ਕੁ ਵਧੀਆ ਕੰਡੀਸ਼ਨ ਦੀ ਬਹੁਤ ਘੱਟ ਮਿਲੂ ਤੁਹਾਨੂੰ। ਆ ਉਗਰ ਦੀ ਚੈੱਕ ਕਰਵਾ ਦੇ ਵੀ ਟਾਂਕਾ ਵੀ ਨਹੀਂ ਕਿਤੇ ਹੈਗਾ, ਦੇਖ ਲੈ।
ਨਹੀਂ ਹੈਗਾ ਜੀ ਕਿਤੇ।
ਕੰਡੀਸ਼ਨ ਦੀ ਧਰਮੇ ਸਾਰੀ ਓਰੀਜਨਲ ਆ ਦੇਖ।
ਸਾਰੀ ਓਰੀਜਨਲ ਆ ਜੀ।
ਹਨਾ, ਕੋਈ ਜਾ ਕੇ ਰਿਪੇਅਰ ਕਰਨ ਦੀ ਲੋੜ ਨਹੀਂ। ਤੇ ਆਹ ਰਿਮ ਰੁਮ ਕਰਵਾ ਦੇ ਚੈੱਕ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਹੈਂ, ਤੇ ਆਹ ਚੈੱਕ ਵੀ ਕਰਾ ਦੇ ਲੈ, 15 ਮਾਡਲ ਆ, ਨਾਲ ਦੇ ਟਾਇਰ ਨੇ।
ਸਾਰੇ ਨਾਲ ਦੇ ਆ ਜੀ।
ਤੇ ਆਹ ਮੂਹਰੋਂ ਉਗਰ ਦੀ ਚੈੱਕ ਕਰਵਾ ਦੇ, ਇਹਦੀ ਆਪਣੇ ਫੀਡਰ ਦੀ ਚੈੱਕ ਕਰਵਾ ਦੇ ਬਈ। ਆਹ ਫੱਟੀਆਂ ਫੁੱਟੀਆਂ ਦਿਖਾ ਦੇ ਲੈ ਸਾਰੀਆਂ ਦੇਖ। ਲਿਸ਼ਕਾਂ ਮਾਰਦੀ ਮਸ਼ੀਨ ਹੈ ਤੇ ਬਈ 15 ਮਾਡਲ ਹੈ, ਪੰਜਾਬ ਨੰਬਰ ਆ, ਫਸਟ ਪਾਰਟੀ ਹੈ।
ਫਸਟ ਪਾਰਟੀ ਹੈ ਜੀ।
ਰੇਟ ਦੱਸ ਦੇ।
ਸਾਰੇ ਟਾਇਰ ਨਾਲ ਦੇ ਆ ਜੀ।
ਸਾਰੇ ਟਾਇਰ ਨਾਲ ਦੇ ਨੇ।
ਹਾਂਜੀ।
ਹਨਾ, 14 ਫੁੱਟਾ ਕੱਟ ਰਹੇ ਨੇ ਇਹਨੂੰ।
ਹਾਂਜੀ।
ਤੇ ਬਈ ਕਿੰਨੇ ਕੁ ਦੀ ਦਵਾਂਗੇ ਜਾਇਜ਼ ਜਾਇਜ਼?
10 ਲੱਖ ਰੁਪਈਆ ਡਿਮਾਂਡ ਆ ਜੀ।
10 ਲੱਖ ਮੰਗੇ ਹੀ ਆ।
25,000 ਰੁਪਈਆ ਛੱਡ ਦਾਂਗੇ ਜੀ।
ਹਾਏ ਹਾਏ ਹਾਏ, 9 ਲੱਖ ਤੇ 75,000 ਦੀ ਰਹਿ ਗਈ।
ਦੇ ਦਾਂਗੇ ਜੀ।
ਹੋਰ ਕਰਦੇ ਮਾਨ ਲਾ, ਖੁੱਲੇ ਦਿਲ ਨਾਲ ਕਰਦੇ ਫਿਰ ਅੱਜ। ਕਿੰਨਾ ਕਰ ਦਈਏ?
ਦੇਖ ਲਓ ਜੀ।
ਹੈਂ?
70 ਦੀ ਦੇ ਦਾਂਗੇ ਜੀ।
ਚੱਕ ਯਾਰ, 5000 ਮੇਰੇ ਵੱਲੋਂ, 65 ਦੀ ਹੋ ਗਈ। ਕਰੋ ਸੰਪਰਕ, ਪਿੰਡ ਦਿਆਲਪੁਰਾ ਮਿਰਜ਼ੇ ਦੇ ਵਿੱਚ ਖੜੀ ਹੈ, ਭਗਤੇ ਭਾਈ ਦੇ ਨੇੜੇ ਖੜੀ ਹੈ। ਨੰਬਰ ਸਕਰੀਨ ਤੇ, ਬਾਈ ਦਾ ਨਾਂ ਗੁਰਮੀਤ ਹੈ। ਤੁਸੀਂ ਕੋਈ ਮਸ਼ੀਨ ਵੇਚਣੀ ਹੁੰਦੀ ਹੈ ਜਾਂ ਖਰੀਦਣੀ ਹੁੰਦੀ ਹੈ, ਜਦੋਂ ਮਰਜ਼ੀ ਸੰਪਰਕ ਕਰ ਲਿਓ। 15 18 ਮਸ਼ੀਨਾਂ ਨਾ ਬਾਈ ਲਵੇ ਆਮ ਹੀ ਘਰੇ ਖੜੀਆਂ ਰਹਿੰਦੀਆਂ ਨੇ ਤੇ ਬਾਈ ਸਪੈਸ਼ਲਿਸਟ ਹੀ ਮਸ਼ੀਨਾਂ ਦਾ ਕੰਮ ਕਰਦਾ। ਨੰਬਰ ਸਕਰੀਨ ਤੇ, ਹੁਣੀ ਡਾਇਲ ਕਰੋ ਕਰਾਂ।